ਹਾਂਜੀ ਫੇਸਬੁੱਕ ਫੈਮਿਲੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਾ ਕਰਿਓ, ਹੱਥ ਬੰਨ੍ਹ ਕੇ ਬੇਨਤੀ ਹੈ, ਵੀਡੀਓ ਨੂੰ ਪੂਰੀ ਸੁਣਿਓ। ਬਹੁਤ ਹੀ ਕੀਮਤੀ ਗੱਲ ਆ ਜਿਹੜੀ ਆਪਾਂ ਤੁਹਾਨੂੰ ਦੱਸਣ ਲੱਗੇ ਆ, ਤੇ ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਾ ਕਰਿਓ, ਪੂਰੀ ਸੁਣ ਕੇ ਜਾਇਓ। ਤੇ ਕਮੈਂਟ ਕਰਨਾ ਕਰਿਓ, ਨਹੀਂ ਕਰਨਾ ਤੁਸੀਂ ਨਾ ਕਰਿਓ, ਉਹਦੇ ਲਈ ਆਪਾਂ ਤੁਹਾਨੂੰ ਨਹੀਂ ਕਹਿੰਦੇ ਕਮੈਂਟ ਕਰਿਓ ਜਾਂ ਵੀਡੀਓ ਲਾਈਕ ਸ਼ੇਅਰ ਕਰਿਓ, ਉਹ ਤੁਹਾਡੀ ਇੱਛਾ। ਤੇ ਪਰ ਗੱਲ ਜ਼ਰੂਰ ਸੁਣ ਕੇ ਜਾਇਓ, ਕਿਉਂਕਿ ਕਈ ਬੰਦੇ ਕਹਿੰਦੇ ਆ ਕਿ ਗੱਲ 'ਚ ਭੋਰਾ ਵੀ ਤੱਤ ਨਹੀਂ ਹੁੰਦਾ, ਤੇ ਪਰ ਤੁਸੀਂ ਇਹ ਗੱਲ ਨੂੰ ਸੁਣ ਕੇ ਜਾਇਓ। ਤੇ ਵੀਡੀਓ ਸ਼ੁਰੂ ਕਰਦੇ ਆ ਆਪਾਂ ਜੀ। ਇੱਕ ਬੰਦਾ ਸੀ ਤੇ ਉਹ ਗੁਰੂ ਘਰੇ ਰਹਿੰਦਾ ਹੁੰਦਾ ਸੀਗਾ। ਗੁਰੂ ਘਰੇ ਰਹਿੰਦਾ ਹੁੰਦਾ ਸੀ ਤੇ ਪ੍ਰਸ਼ਾਦਾ ਛਕ ਲਿਆ ਕਰੇ, ਵਿਹਲਾ ਰਹਿ ਲਿਆ ਕਰੇ, ਪ੍ਰਸ਼ਾਦਾ ਛਕ ਲਿਆ ਕਰੇ, ਵਿਹਲਾ ਰਹਿ ਲਿਆ ਕਰੇ। ਤੇ ਇੱਕ ਦਿਨ ਜਿਹੜੇ ਦੂਜੇ ਸੇਵਾਦਾਰ ਸੀ ਉਹ ਉਹਨੂੰ ਆਖਣ ਲੱਗੇ ਵੀ ਤੂੰ ਪ੍ਰਸ਼ਾਦਾ ਛਕ ਲੈਨਾ, ਵਿਹਲਾ ਰਹਿ ਲੈਨਾ, ਪ੍ਰਸ਼ਾਦਾ ਛਕ ਲੈਨਾ, ਵਿਹਲਾ ਰਹਿ ਲੈਨਾ, ਵੀ ਤੂੰ ਵੀ ਕੋਈ ਕੰਮਕਾਜ ਕਰ ਲਿਆ ਕਰ। ਤੇ ਉਹ ਬੰਦਾ ਆਖਣ ਲੱਗਾ ਵੀ ਮੈਨੂੰ ਤਾਂ ਗੁਰੂ ਸਾਹਿਬ ਦਾ ਹੁਕਮ ਹੋਊ ਤਾਂ ਮੈਂ ਤਾਂ ਕੋਈ ਕੰਮਕਾਜ ਕਰੂੰਗਾ, ਤੇ ਨਹੀਂ ਮੈਂ ਤੁਹਾਡੇ ਕਹਿਣ ਤੇ ਕੁਛ ਨਹੀਂ ਕਰਦਾ। ਚਲੋ ਉਹ ਜਿਹੜੇ ਸੇਵਾਦਾਰ ਸੀਗੇ ਉਹ ਗੁਰੂ ਸਾਹਿਬ ਕੋਲੇ ਗਏ ਤੇ ਗੁਰੂ ਸਾਹਿਬ ਨੂੰ ਆਖਣ ਲੱਗੇ ਵੀ ਮਹਾਰਾਜ ਐਂ ਕਰਕੇ ਇੱਕ ਸੇਵਾਦਾਰ ਆ, ਇੱਥੇ ਬੰਦਾ ਰਹਿੰਦਾ ਤੇ ਵੀ ਉਹ ਪ੍ਰਸ਼ਾਦਾ ਛਕ ਲੈਂਦਾ, ਵਿਹਲਾ ਰਹਿ ਲੈਂਦਾ, ਪ੍ਰਸ਼ਾਦਾ ਛਕ ਲੈਂਦਾ, ਵਿਹਲਾ ਰਹਿ ਲੈਂਦਾ ਤੇ ਕੰਮ ਕੋਈ ਨਹੀਂ ਕਰਦਾ, ਵੀ ਸੇਵਾ ਕੋਈ ਕਿਸੇ ਤਰ੍ਹਾਂ ਦੀ ਨਹੀਂ ਕਰਦਾ। ਤੇ ਵੀ ਉਹ ਐਂ ਕਹਿ ਦਿੰਦਾ ਵੀ ਮੈਨੂੰ ਤਾਂ ਜੇ ਗੁਰੂ ਦਾ ਹੁਕਮ ਹੋਊ ਤਾਂ ਮੈਂ ਤਾਂ ਕੋਈ ਕੰਮ ਕਰੂ। ਤੇ ਮਹਾਰਾਜ ਨੇ ਹੁਕਮ ਲਾਇਆ, ਕਹਿੰਦੇ ਉਹਨੂੰ ਮੇਰੇ ਸਾਡੇ ਕੋਲੇ ਭੇਜਿਓ। ਚਲੋ ਜੀ ਉਹਨਾਂ ਨੇ ਉਹਨੂੰ ਸੁਨੇਹਾ ਦਿੱਤਾ ਵੀ ਤੁਹਾਨੂੰ ਗੁਰੂ ਦਾ ਹੁਕਮ ਆ ਵੀ ਤੂੰ ਉਹਨਾਂ ਦੀ ਗੱਲ ਸੁਣ ਕੇ ਆ। ਚਲੋ ਉਹ ਕਹਿੰਦਾ ਠੀਕ ਆ। ਚਲੋ ਗੁਰੂ ਦੇ ਪਾਸ ਚਲਿਆ ਗਿਆ, ਜਾ ਕੇ ਉਹਨੇ ਨਮਸਕਾਰ ਕੀਤੀ, ਮੱਥਾ ਟੇਕਿਆ, ਚਰਨਾਂ ਦੇ ਵਿੱਚ ਆਪਦਾ ਸੀਸ ਨਵਾਇਆ ਤੇ ਮਹਾਰਾਜ ਨੇ ਹੁਕਮ ਕੀਤਾ। ਮਹਾਰਾਜ ਕਹਿੰਦੇ, ਮਹਾਰਾਜ ਨੂੰ ਉਹ ਕਹਿੰਦਾ ਕਿ ਮੈਨੂੰ ਤੁਹਾਡਾ ਹੁਕਮ ਹੋਊ ਤਾਂ ਮੈਂ ਕੁਛ ਵੀ ਕਰਨ ਨੂੰ ਤਿਆਰ ਆ, ਤੇ ਪਰ ਮੈਂ ਜਿਹੜੀ ਸੰਗਤ ਸੇਵਾ ਕਰਦੀ ਇਹਨਾਂ ਦੇ ਕਹਿਣ ਤੇ ਨਹੀਂ ਮੈਂ ਕੋਈ ਕੰਮ ਕਰਨਾ। ਚਲੋ ਮਹਾਰਾਜ ਨੇ ਹੁਕਮ ਕੀਤਾ, ਉਹ ਕਹਿੰਦੇ ਚਲੋ ਠੀਕ ਆ, ਜੇ ਤੂੰ ਸਾਡੇ ਹੁਕਮ ਅਨੁਸਾਰ ਚੱਲਣਾ ਨਾ, ਤੂੰ ਬਾਹਰ ਚਲਿਆ ਜਾ, ਜੰਗਲ ਆਊਗਾ ਰਾਹ 'ਚ ਇੱਕ, ਜੰਗਲ 'ਚ ਜਾ ਕੇ ਲੱਕੜਾਂ ਇਕੱਠੀਆਂ ਕਰਕੇ ਤੇ ਉਹਨਾਂ ਨੂੰ ਅੱਗ ਲਾ ਕੇ ਤੇ ਆਪਣੇ ਆਪ ਨੂੰ ਸਾੜ ਕੇ ਖਤਮ ਕਰ ਦੇ, ਆਪਣੇ ਆਪ ਨੂੰ ਖਤਮ ਕਰ ਦੇ। ਚਲੋ ਚਲਿਆ ਗਿਆ, ਲੱਕੜਾਂ ਇਕੱਠੀਆਂ ਕਰ ਲਈਆਂ, ਬਹਿ ਗਿਆ। ਜਦੋਂ ਕਹਿੰਦੇ ਪਰਮਾਤਮਾ ਤਾਰਦਾ ਹੈ ਨਾ, ਉਦੋਂ ਇੱਕ ਸਕਿੰਟ ਲਾਉਂਦਾ, ਤੇ ਜਦੋਂ ਬੰਦਾ ਡੁੱਬਦਾ ਉਦੋਂ ਵੀ ਇੱਕ ਸਕਿੰਟ ਹੀ ਲੱਗਦਾ। ਚਲੋ ਚਲਿਆ ਗਿਆ, ਲੱਕੜਾਂ ਇਕੱਠੀਆਂ ਕਰ ਲਈਆਂ ਤੇ ਬੰਦਾ ਜਿੱਡਾ ਮਰਜ਼ੀ ਪਾਪੀ ਹੋਵੇ ਪਰ ਪਰਮਾਤਮਾ ਨੇ ਜਦੋਂ ਤਾਰਨਾ ਹੈ ਨਾ ਉਦੋਂ ਤਾਰ ਹੀ ਦੇਣਾ, ਇੱਕ ਸਕਿੰਟ ਦਾ ਕੰਮ ਆ। ਤੇ ਚਲੋ ਲੱਕੜਾਂ ਇਕੱਠੀਆਂ ਕਰ ਲਈਆਂ ਤੇ ਬੈਠਾ ਸੋਚਾਂ ਦੇ ਵਿੱਚ ਪਿਆ, ਝਾਕਦਾ ਇੱਧਰ ਉੱਧਰ ਵੀ ਕੀ ਕਰਾਂ। ਹੁਣ ਰੰਗਲੀ ਦੁਨੀਆਂ ਤੋਂ ਜਾਣ ਨੂੰ ਕਿਹਦਾ ਜੀਅ ਕਰਦਾ? ਕਿਸੇ ਦਾ ਜੀਅ ਨਹੀਂ ਕਰਦਾ, ਚਾਹੇ ਕੋਈ ਬਿਰਧ ਆ, ਚਾਹੇ ਬਿਮਾਰ ਆ, ਚਾਹੇ ਕਿੱਡੀ ਵੀ ਪ੍ਰੋਬਲਮ 'ਚ ਆ, ਤੇ ਚੰਗੇ ਭਲੇ ਬੰਦੇ ਦਾ ਤਾਂ ਕਿੱਥੇ ਜੀਅ ਕਰਦਾ ਇਸ ਦੁਨੀਆਂ ਤੋਂ ਜਾਣ ਨੂੰ। ਤੇ ਬਹਿ ਗਿਆ, ਬਹਿ ਗਿਆ ਤੇ ਉੱਥੇ ਇੱਕ ਨਾ ਬਹੁਤ ਜ਼ਿਆਦਾ ਡਾਕੇ ਮਾਰਦਾ ਹੁੰਦਾ ਸੀ, ਚੋਰੀਆਂ ਕਰਦਾ ਹੁੰਦਾ ਸੀ, ਕੋਈ ਬੰਦਾ ਆਉਂਦਾ। ਜਦੋਂ ਉਹ ਆਇਆ ਤੇ ਉਹ ਕਹਿੰਦਾ ਕਿ ਕੀ ਗੱਲ ਆ, ਸੋਚਾਂ ਜਿਹੀਆਂ 'ਚ ਪਿਆ ਬੈਠਾ, ਕਹਿੰਦਾ ਲੱਕੜਾਂ ਵੀ ਇਕੱਠੀਆਂ ਕਰੀ ਬੈਠਾ, ਕੀ ਚੱਕਰ ਆ? ਕਹਿੰਦਾ ਚੱਕਰ ਕੀ ਆ, ਮੈਨੂੰ ਗੁਰੂ ਦਾ ਹੁਕਮ ਹੋਇਆ ਕਿ ਮੈਂ ਸੜ ਕੇ ਆਪਣੇ ਆਪ ਨੂੰ ਖਤਮ ਕਰ ਲਾਂ ਸਾੜ ਕੇ, ਵੀ ਇਹਨਾਂ ਲੱਕੜਾਂ 'ਚ ਮੈਨੂੰ ਮੱਚਣ ਵਾਸਤੇ ਕਿਹਾ ਗਿਆ ਤੇ ਗੁਰੂ ਦਾ ਹੁਕਮ ਆ। ਉਹ ਕਹਿੰਦੇ ਅੱਛਾ। ਉਹ ਚੋਰ ਸੀ ਜਿਹੜਾ, ਉਹ ਕਹਿੰਦਾ ਅੱਛਾ, ਕਹਿੰਦਾ ਹਾਂ। ਉਹ ਕਹਿੰਦਾ ਜੇ ਤੂੰ ਇੱਕ ਸਕੀਮ ਕਰੇ, ਕਹਿੰਦਾ ਜੇ ਤੇਰਾ ਮਰਨ ਨੂੰ ਨਹੀਂ ਦਿਲ ਕਰਦਾ? ਕਹਿੰਦਾ ਦਿਲ ਤਾਂ ਨਹੀਂ ਕਰਦਾ। ਉਹ ਕਹਿੰਦਾ ਫਿਰ ਤੂੰ ਐਂ ਕਰ, ਕਹਿੰਦਾ ਮੈਨੂੰ ਗੁਰੂ ਦਾ ਵਾਕ ਮੁੱਲ ਦੇ ਦੇ। ਕਹਿੰਦਾ ਮੁੱਲ ਕਿਵੇਂ ਦੇ ਦਿਆਂ? ਕਹਿੰਦਾ ਮੈਂ ਕਰਦਾ ਐਂ ਕਰਕੇ ਚੋਰੀਆਂ, ਮੈਂ ਮਾਰਦਾ ਡਾਕੇ, ਕਹਿੰਦਾ ਮੇਰੇ ਕੋਲੇ ਬਹੁਤ ਸੋਨਾ ਚਾਂਦੀ ਧਨ ਦੌਲਤ ਬਹੁਤ ਜ਼ਿਆਦੇ ਆ, ਕਹਿੰਦਾ ਜੇ ਮੈਂ ਤੈਨੂੰ ਇਹ ਧਨ ਦੌਲਤ ਸਾਰੀ ਦੇ ਦਿਆਂ ਤੇ ਤੂੰ ਕਹਿੰਦਾ ਗੁਰੂ ਦਾ ਵਾਕ ਮੁੱਲ ਦੇ ਦੇ, ਕਹਿੰਦਾ ਮੈਨੂੰ ਇਹਦੇ ਵੱਟੇ।
ਇਹਦੇ ਵੱਟੇ ਕਹਿੰਦਾ ਵਾਕ ਮੁੱਲ ਦੇ ਦੇ। ਤੇ ਉਹ ਤਾਂ ਤਿੜ ਗਿਆ ਮੇਰੇ ਵਰਗਾ ਮੂਰਖ। ਕਹਿੰਦਾ ਲੈ ਗੁਰੂ ਦੇ ਆਹ ਇੰਨਾ ਕੁਛ ਮਿਲਦਾ ਗੁਰੂ ਦੇ ਇੱਕ ਵਾਕ ਪਿੱਛੇ, ਤੇ ਮੈਂ ਗੁਰੂ ਦਾ ਬਚਨ ਇਹਨੂੰ ਮੁੱਲ ਦੇ ਦਿੰਦਾ, ਤੇ ਕਹਿੰਦਾ ਮੈਂ ਤਾਂ ਕਰੋੜਪਤੀ ਬਣ ਜਾਊਂਗਾ, ਕਹਿੰਦਾ ਮੈਨੂੰ ਹੋਰ ਕੀ ਚਾਹੀਦਾ। ਤੇ ਚੱਲ ਉਹਨੇ ਭਾਈ ਉਹਦੇ ਨਾਲ ਕਰ ਲਿਆ ਸੌਦਾ। ਉਹਦੇ ਕੋਲੇ ਜਿੰਨੀਆਂ ਵੀ ਗੱਠੜੀਆਂ ਬੱਧੀਆਂ ਸੀਗੀਆਂ, ਉਹਨੇ ਸਾਰੀਆਂ ਉਹਨੂੰ ਦੇ ਦਿੱਤੀਆਂ। ਕਹਿੰਦਾ ਇਹਨਾਂ ਗੱਠੜੀਆਂ ਦੇ ਵਿੱਚ ਬਹੁਤ ਧਨ ਦੌਲਤ ਆ, ਬਹੁਤ ਸੋਨਾ ਚਾਂਦੀ, ਬਹੁਤ ਕੁਛ ਆ। ਕਹਿੰਦਾ ਮੈਨੂੰ ਬਹੁਤ ਟਾਈਮ ਹੋ ਗਿਆ ਡਾਕੇ ਮਾਰਦੇ ਨੂੰ, ਤੇ ਕਹਿੰਦਾ ਸਾਰਾ ਕੁਛ ਮੈਂ ਤੈਨੂੰ ਸੌਂਪ ਚੱਲਿਆ, ਤੇ ਕਹਿੰਦਾ ਗੁਰੂ ਦਾ ਵਾਕ ਮੈਨੂੰ ਮੁੱਲ ਦੇ ਦੇ। ਤੇ ਕਹਿੰਦਾ ਇਹਨਾਂ ਲੱਕੜਾਂ ਨੂੰ ਮੈਂ ਸੀਖ ਲਾ ਕੇ ਤੇ ਸਾੜ ਕੇ ਤੇ ਇਹਦੇ ਵਿੱਚ ਮੈਂ ਛਾਲ ਮਾਰਦਾ, ਇੱਕ ਮਿੰਟ ਦਾ ਕੰਮ ਆ, ਕਹਿੰਦਾ ਮੈਂ ਖਤਮ ਹੋ ਜਾਊਂਗਾ। ਇਹ ਕਹਿੰਦਾ ਮੇਰੇ ਵਾਸਤੇ ਬਹੁਤ ਵੱਡੀ ਗੱਲ ਆ, ਤੇ ਕਹਿੰਦਾ ਤੂੰ ਆਹ ਧਨ ਦੌਲਤ ਲੈ ਲਾ। ਤੇ ਕਹਿੰਦਾ ਇਹ ਵਾਕ, ਕਹਿੰਦਾ ਤੂੰ ਇਹ ਵਾਕ ਦਾ ਕੀ ਕਰੇਂਗਾ? ਉਹ ਕਹਿੰਦਾ ਉਹ ਮੇਰੀ ਮੈਂ ਜਾਣਾ, ਮੈਨੂੰ ਪਤਾ ਵੀ ਮੈਂ ਇਹਦਾ ਕੀ ਕਰਨਾ। ਕਿ ਉਹ ਜਾਣੀ ਜਾਣ ਸੀ, ਉਹਨੂੰ ਪਤਾ ਸੀ, ਉਹ ਬੰਦੇ ਨੂੰ ਪਤਾ ਸੀ ਵੀ ਉਹ ਬੰਦਾ ਭਲਾ ਗਲਤੀਆਂ ਜਿੰਨੀਆਂ ਮਰਜ਼ੀ ਕਰੇ, ਪਰ ਬੰਦੇ ਨੂੰ ਰੱਬ ਯਾਦ ਹੁੰਦਾ ਹੈ। ਕਈ ਬੰਦੇ ਇੱਦਾਂ ਦੇ ਹੁੰਦੇ, ਰੱਬ ਨੂੰ ਯਾਦ ਰੱਖਦੇ ਆ। ਤੇ ਚਲੋ ਬਈ ਉਹਨੂੰ ਉਹਦੇ ਰੱਬ ਯਾਦ ਸੀ, ਉਹਨੇ ਸੋਚਿਆ ਵੀ ਰੱਬ ਦਾ ਹੁਕਮ ਆ ਤੇ ਮਹਾਰਾਜ ਦਾ ਹੁਕਮ ਕਿਉਂ ਛੱਡਣਾ, ਤੇ ਮੈਂ ਇੰਨੇ ਪਾਪ ਕੀਤੇ ਆ, ਇੰਨੇ ਅਪਰਾਧ ਕੀਤੇ ਆ, ਤੇ ਮੈਨੂੰ ਮਾਫ ਹੋ ਜਾਣਗੇ। ਤੇ ਚੱਲ ਉਹਨੇ ਲੱਕੜਾਂ ਨੂੰ ਲਾਈ ਅੱਗ ਤੇ ਵਿੱਚ ਮਾਰੀ ਛਾਲ ਤੇ ਜਾ ਵਰਾਜਿਆ ਗੁਰੂ ਸਾਹਿਬ ਦੇ ਚਰਨਾਂ 'ਚ। ਜਦੋਂ ਜਾ ਵੜਿਆ ਤੇ ਮਹਾਰਾਜ ਨੇ ਕਿਹਾ ਵੀ ਆ ਗਿਆ? ਕਹਿੰਦੇ ਹਾਂਜੀ ਮਹਾਰਾਜ ਆ ਗਿਆ। ਐਂ ਜਾ ਕੇ ਹੱਥ ਬੰਨੇ ਤੇ ਮੱਥਾ ਟੇਕਿਆ, ਨਮਸਕਾਰ ਕੀਤੀ ਤੇ ਵਾਹਿਗੁਰੂ ਨੇ ਹੁਕਮ ਕੀਤਾ, ਕਹਿੰਦੇ ਲੈ ਅੱਜ ਤੋਂ ਜੰਮਣ ਮਰਨ ਤੋਂ ਤੂੰ ਰਹਿਤ ਆ। ਕਹਿੰਦੇ ਨਾ ਤੂੰ ਅੱਜ ਤੋਂ ਕਿਸੇ ਵੀ ਜੂਨੀ 'ਚ ਪਵੇਂ ਤੇ ਨਾ ਤੈਨੂੰ ਕੋਈ ਜੂਨੀ ਭੋਗਣੀ ਪਵੇ, ਅੱਜ ਤੋਂ ਸਾਰੀਆਂ ਜੂਨੀਆਂ ਖਤਮ, ਜੰਮਣ ਮਰਨ ਤੋਂ ਤੂੰ ਰਹਿਤ, ਸਾਡੇ ਚਰਨਾਂ 'ਚ ਰਹਿ ਤੇ ਵਾਹਿਗੁਰੂ ਵਾਹਿਗੁਰੂ ਕਰ, ਤੇ ਇੱਥੇ ਆਪਦਾ ਸਤਿਗੁਰੂ ਦੇ ਚਰਨਾਂ ਦੇ ਵਿੱਚ ਤੇਰੀ ਹਾਜ਼ਰੀ ਲੱਗ ਚੁੱਕੀ ਆ। ਸੋ ਕਹਿੰਦੇ ਜਦੋਂ ਪਰਮਾਤਮਾ ਆਪਾਂ ਨੂੰ ਮਾਫ ਕਰਦਾ ਹੈ ਨਾ, ਉਦੋਂ ਇੱਕ ਸਕਿੰਟ ਲਾਉਂਦਾ ਤੇ ਜਦੋਂ ਆਪਾਂ ਨੂੰ ਉਲਝਣਾਂ 'ਚ ਪਾਉਂਦਾ, ਉਦੋਂ ਵੀ ਇੱਕ ਸਕਿੰਟ ਲੱਗਦਾ। ਬੰਦੇ ਦਾ ਹਿਰਦਾ ਸਾਫ਼ ਹੋਣਾ ਚਾਹੀਦਾ, ਗਲਤੀਆਂ ਚਾਹੇ ਜਿੰਨੀਆਂ ਮਰਜ਼ੀ ਕੀਤੀਆਂ ਹੋਣ, ਜੇ ਸੱਚੇ ਹਿਰਦੇ ਨਾਲ ਤੁਸੀਂ ਪਰਮਾਤਮਾ ਦੇ ਚਰਨਾਂ 'ਚ ਜਾ ਕੇ ਕਹਿੰਦੇ ਨਾ ਕਿ ਸਾਨੂੰ ਮਾਫ ਕਰ ਦੇ, ਤੇ ਪਰਮਾਤਮਾ ਕਦੇ ਵੀ ਤੁਹਾਡੀ ਜਿਹੜੀ ਅਰਦਾਸ ਆ ਉਹਨੂੰ ਆਲੀ ਨਹੀਂ ਜਾਣ ਦਿੰਦਾ। ਵਾਹਿਗੁਰੂ ਉਸ ਅਰਦਾਸ ਨੂੰ ਮਨਜ਼ੂਰ ਜ਼ਰੂਰ ਕਰਦਾ ਹੈ ਤੇ ਜ਼ਰੂਰ ਮਤਲਬ ਕਿ ਤੁਹਾਡੀ ਸੁਣਦਾ ਹੈ ਕੰਨ ਲਾ ਕੇ ਮਹਾਰਾਜ। ਇੱਕ ਸਿਰਫ ਛੇ ਛੇ ਮਿੰਟਾਂ ਦੀ ਅਰਦਾਸ ਕੀਤੀ ਹੋਵੇ ਨਾ ਸੱਚੇ ਹਿਰਦੇ ਨਾਲ, ਤੇ ਪਰਮਾਤਮਾ ਤੁਹਾਨੂੰ ਨਿਰਾਸ਼ੇ ਨਹੀਂ ਕਰਕੇ ਮੋੜਦਾ, ਸਗੋਂ ਤੁਹਾਡੀ ਅਰਦਾਸ ਸੁਣ ਕੇ ਤੁਹਾਨੂੰ ਬਹੁਤ ਸਾਰੇ ਫਲ, ਬਹੁਤ ਸਾਰੀਆਂ ਦਾਤਾਂ ਦੇ ਕੇ ਮੋੜਦਾ। ਤੇ ਉਹ ਮੂਰਖ ਬੰਦੇ ਨੇ ਉਹਨੂੰ ਵਾਕ ਮੁੱਲ ਦੇਤਾ, ਤੇ ਚੱਲ ਮਹਾਰਾਜ ਨੇ ਜੇ ਉਹ ਉਹ ਮੱਚ ਕੇ ਮਰ ਜਾਂਦਾ, ਸੜ ਜਾਂਦਾ, ਤੇ ਮਹਾਰਾਜ ਨੇ ਉਹਨੂੰ ਜੰਮਣ ਮਰਨ ਤੋਂ ਰਹਿਤ ਕਰ ਦੇਣਾ ਸੀ, ਤੇ ਉਹ ਮਰਨ ਤੋਂ ਡਰ ਗਿਆ। ਸੋ ਮਰਨ ਤੋਂ ਕਦੇ ਵੀ ਨਹੀਂ ਡਰਨਾ ਚਾਹੀਦਾ ਗਾ, ਕਿਉਂਕਿ ਜਦੋਂ ਆਪਾਂ ਆਏ ਆ ਦੁਨੀਆਂ ਤੇ ਮੌਤ ਤਾਂ ਇੱਕ ਨਾ ਇੱਕ ਦਿਨ ਆਉਣੀ ਆ। ਬਾਕੀ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਸਹੀ ਸੀ ਜਾਂ ਗਲਤ ਸੀ। ਬਾਕੀ ਜੇ ਕੋਈ ਗਲਤੀ ਨਾਲ ਗਲਤ ਲਫ਼ਜ਼ ਮੂੰਹ ਚੋਂ ਨਿਕਲ ਗਿਆ ਤੇ ਉਹਦਾ ਇਸ਼ੂ ਨਾ ਬਣਾਇਆ ਕਰੋ, ਸਗੋਂ ਕਮੈਂਟ 'ਚ ਦੱਸਿਆ ਕਰੋ ਵੀ ਇੱਥੇ ਆਏਂ ਨਹੀਂ ਸੀ ਕਹਿਣਾ, ਇੱਥੇ ਆਹ ਗੱਲ ਨਹੀਂ। ਜੇ ਕਿਸੇ ਗੱਲ ਦਾ ਪਤਾ ਹੁੰਦਾ ਤਾਂ ਜ਼ਰੂਰ ਦੱਸਿਆ ਕਰੋ। ਧੰਨਵਾਦ ਸਾਰਿਆਂ ਨੂੰ, ਸਾਰਿਆਂ ਦਾ, ਤੇ ਸਤਿ ਸ੍ਰੀ ਅਕਾਲ।